ਜੈ ਸ਼੍ਰੀ ਰਾਮ ਜੀ। ਸਾਵਨ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ, ਖਾਸ ਕਰ ਦੁਰਗਿਆਣਾ ਤੀਰਥ ਸ਼ਿਵਪੁਰੀ ਦੇ ਵਿੱਚ। ਵੈਸੇ ਤਾਂ ਸਾਰਾ ਸਾਲ ਹੀ ਉੱਥੇ ਸ਼ਿੰਗਾਰ ਹੁੰਦੇ ਸ਼ਿਵਪੁਰੀ ਸ਼ਿਵਾਲੇ 'ਚ, ਪਰ ਸਾਵਨ ਦੇ ਮਹੀਨੇ ਤੁਸੀਂ ਕਿਹਾ ਵਿਸ਼ੇਸ਼ ਰੌਣਕਾਂ ਲੱਗਦੀਆਂ। ਮਗੀ ਹਰ ਸੋਮਵਾਰ ਇੱਥੋਂ ਦੇ ਭਗਤ ਇੱਕ ਵੱਖਰਾ ਹੀ ਸ਼ਿੰਗਾਰ ਕਰਦੇ ਆ। ਇਹ ਤੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਕੋਈ ਪ੍ਰੋਫੈਸ਼ਨ ਨਹੀਂ, ਸਾਰੇ ਭਗਤ ਆਪ ਰਲ ਕੇ ਹੀ ਕਰਦੇ ਆ। ਅੱਜ ਇਹਨਾਂ ਨੇ ਇੱਕ ਬੜਾ ਸੋਹਣਾ ਕੈਲਾਸ਼ ਜੰਗਲ ਦਾ ਸਰੂਪ ਬਣਾਇਆ। ਮੇਰੀ ਸਾਰੇ ਭਗਤਾਂ ਅੱਗੇ ਬੇਨਤੀ ਹੈ, ਜਿਸ ਤਰ੍ਹਾਂ ਰੂਟੀਨ 'ਚ ਇੱਥੇ ਆਉਂਦੇ ਹੋ, ਅੱਜ ਕੱਲ੍ਹ ਇੱਕ ਸੰਤਾਂ ਨੇ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਰੋਜ਼ ਸ਼ਾਮੀ ਸੱਤ ਵਜੇ ਆਪਣੇ ਘਰ ਦੇ ਕੋਲ ਜਿਹੜਾ ਸ਼ਿਵਾਲਾ ਜਾਂ ਜਿੱਥੇ ਜਾਂਦੇ ਹੋ ਮੰਦਿਰ 'ਚ, ਉੱਥੇ ਜਾ ਕੇ ਇੱਕ ਹਨੂੰਮਾਨ ਚਾਲੀਸਾ ਪਾਠ ਜ਼ਰੂਰ ਕਰਿਆ ਕਰੋ, ਵੱਧ ਜਿੰਨੇ ਮਰਜ਼ੀ। ਸਵੇਰੇ ਘੰਟਾ ਪਾਠ ਤੇ ਲਾਓ, ਦੋ ਘੰਟੇ ਲਾਓ, ਕੋਈ ਬੰਦਸ਼ ਨਹੀਂ। ਇੱਕ ਟਾਈਮ ਮਿੱਥ ਲਓ ਰੋਜ਼ ਸ਼ਾਮ ਸੱਤ ਵਜੇ ਦਾ। ਕਿਉਂ? ਉਹਦੇ ਨਾਲ ਧਰਮ ਦੇ ਨਾਲ ਕਰਮ ਵੀ ਹੋ ਜਾਏਗਾ। ਜਿੱਲੇ ਇੱਕ ਟਾਈਮ ਤੇ ਸਾਰੀ ਦੁਨੀਆ ਇਕੱਠੀ ਹੋਣੀ ਸ਼ੁਰੂ ਹੋ ਜਾਏਗੀ ਨਾ, ਸਾਨੂੰ ਆਪਣੇ ਸਮਾਜ ਦੇ ਸੁੱਖ ਦੁੱਖ ਦਾ ਇਹ ਫਰਕ ਲ- ਕਹਿੰਦੇ ਆ ਦੂਜੇ ਕੋਲੋਂ ਵੀ ਕੁਝ ਸਿੱਖਣਾ ਚਾਹੀਦਾ। ਦੂਜੇ ਸਮਾਜਾਂ 'ਚੋਂ ਭਾਵੇਂ ਰੱਬ ਨੂੰ ਮੰਨਣ, ਉਹਨਾਂ ਦਾ ਇੱਕ ਟਾਈਮ ਫਿਕਸ ਆ। ਇਸ ਕਾਰਨ ਸਾਨੂੰ ਵੀ ਜਿਹੜੀ ਆਪਣੀ ਗਲਤੀ ਦਰੁਸਤ ਕਰਨੀ ਚਾਹੀਦੀ ਹੈ ਕਿ ਰੋਜ਼ ਸ਼ਾਮ ਨੂੰ ਸੱਤ ਵਜੇ ਜਿਹੜਾ ਮੰਦਿਰ ਤੁਹਾਡੇ ਘਰ ਦੇ ਕੋਲ ਹੈ, ਜਿੱਥੇ ਮੈਂ ਕਿ ਉੱਥੇ ਡੇਲੀ ਜਾਓ, ਭਾਵੇਂ ਇੱਕ ਮਿਨੀਮਮ ਪਾਠ ਕਰੋ, ਵੱਧ ਜਿੰਨੇ ਮਰਜ਼ੀ ਕਰੋ। ਇੱਕ ਤੇ ਉਹਦੇ ਨਾਲ ਜਿੱਲੇ ਤੁਸੀਂ ਇਕੱਠੇ ਹੋਵੋਗੇ ਨਾ, ਸਾਰਾ ਸਮਾਜ ਦਾ ਤੁਹਾਨੂੰ ਸੁੱਖ ਦੁੱਖ ਆਪਣੇ ਭੈਣ ਭਰਾਵਾਂ ਦਾ ਪਤਾ ਹੈ। ਇਹਦੇ ਨਾਲ ਹੀ ਇੱਕ ਵਾਰ ਫੇਰ ਤੋਂ ਸਾਵਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ।